ਅ, ਮੇਰਾ ਨਾਮ ਅਰੁਣਜੀਤ ਸਿੰਘ ਹੈ, ਮੇਰੀ ਵਾਈਫ ਪੰਚ ਹੈ, ਵਾਰਡ ਨੰਬਰ ਪੰਜ ਹੈ ਤੇ ਮੈਂ ਇੱਕ ਅ, ਪਿੰਡ ਦੇ ਵਿਕਾਸ ਲਈ ਅ, ਅਸੀਂ ਇਕੱਠੇ ਹੋਏ ਹਾਂ ਤੇ ਆਪਾਂ ਇਹ ਚਾਹੁੰਦੇ ਹਾਂ ਵੀ ਸਾਰੇ ਇਕੱਠੇ ਹੋ ਕੇ ਵੀ ਪ੍ਰਬੰਧਕ ਲਾਇਆ ਜਾਵੇ ਇੱਕ, ਤੇ ਜੋ ਆਪਣੇ ਕਾਰਜ ਹੋ ਜਾਣ ਜੀ। ਤੇ ਆਪਣੇ ਕਾਰਜ ਕੋਈ ਨਹੀਂ ਹੋ ਰਿਹਾ ਜੀ। ਪਿੰਡ ਮੁਹੱਲੇ ਦੇ ਵਿੱਚ ਗਲੀਆਂ ਨਾਲੀਆਂ ਜਾਂ ਕੋਈ ਹੋਰ ਸੜਕਾਂ ਹੈਗੀਆਂ, ਉਹ ਅਧੂਰਾ ਕੰਮ ਪਿਆ ਹੋਇਆ, ਦੋ ਸਾਲ ਹੋ ਗਏ ਆ, ਕੋਈ ਕੰਮ ਨਹੀਂ ਹੋ ਰਿਹਾ ਜੀ।
ਨਹੀਂ ਹੋ ਰਿਹਾ।
ਹਾਂ, ਮੇਰਾ ਪਿੰਡ ਚੱਕ ਸੋਟਾ ਆ, ਚੱਕ ਮੇਰਾ ਪਿੰਡ ਆ ਤੇ ਕਾਰਜ ਕਿਤੇ ਵੀ ਨਹੀਂ ਹੋ ਰਹੇ ਜੀ, ਨਾ ਚੱਕ 'ਚ ਹੋ ਰਹੇ ਤੇ ਨਾ ਸੋਟੇ ਦੇ ਵਿੱਚ ਹੋ ਰਹੇ ਜੀ, ਕਿਤੇ ਵੀ ਨਹੀਂ ਹੋ ਰਹੇ ਜੀ। ਕੋਈ ਕਾਰਜ ਹੋਵੇ ਤਾਂ ਬੰਦਾ ਦਿਸਦਾ ਹੋਵੇ, ਕੁਝ ਵੀ ਨਹੀਂ ਦਿਸ ਰਿਹਾ ਜੀ ਆਪਾਂ ਨੂੰ, ਨਾ ਕੋਈ ਫਿਊਚਰ 'ਚ ਦਿਸਣਾ ਜੀ। ਕੋਈ ਗ੍ਰਾਂਟ ਨਹੀਂ ਹੈ ਕੋਈ। ਬਾਕੀ ਪਿੰਡਾਂ ਦੇ ਸਾਰੇ ਪਿੰਡਾਂ ਨੂੰ ਗ੍ਰਾਂਟਾਂ ਮਿਲ ਗਈਆਂ, ਸਿਰਫ ਸਾਡਾ ਪਿੰਡ ਹੀ ਵਾਂਝਾ ਰਹਿ ਗਿਆ ਵੀ ਜਿਹਨੂੰ ਗ੍ਰਾਂਟ ਨਹੀਂ ਮਿਲੀ ਜੀ। ਤੇ ਇਹੀ ਸਰਕਾਰ ਤੋਂ ਇਹੀ ਮੰਗ ਹੈ ਵੀ ਅਸੀਂ ਸਾਰੇ ਪੰਚ ਆਪਣੇ ਹੋਸ਼ੋ ਹਵਾਸ ਨਾਲ ਇਕੱਠੇ ਹੋਏ ਹਾਂ ਜੀ ਤੇ ਅਸੀਂ ਪ੍ਰਬੰਧਕ ਲਾਉਣਾ ਚਾਹੁੰਦੇ ਹਾਂ ਵੀ ਜੋ ਅਸੀਂ ਮੰਤਰੀ ਸਾਹਿਬ ਨੂੰ ਕਹਿ ਕੇ ਅਸੀਂ।
ਮੇਰਾ ਨਾਮ ਬਾਲੀ ਸਿੰਘ ਹੈ ਜੀ, ਮੈਂ ਪੰਚ ਵਾਰਡ ਨੰਬਰ ਦੋ ਦਾ ਜੀ। ਅਤੇ ਸਾਡੇ ਪਿੰਡ ਦੇ ਵਿਕਾਸ 'ਤੇ ਬਹੁਤ ਦਿੱਕਤ ਆ ਰਹੀ ਹੈ ਜੀ। ਸਰਪੰਚ ਸਾਹਿਬ ਹੁਣੀ ਮਾੜੀ ਮਾੜੀ ਗੱਲ ਪਿੱਛੇ ਲੜੀ ਜਾਂਦੇ ਇਹਦੇ ਘਰ ਦੇ। ਇਸ ਕਰਕੇ ਜੀ ਅਸੀਂ ਚਾਹੁੰਦੇ ਹਾਂ ਵੀ ਸਰਕਾਰ ਹੀ ਇਹਦੇ ਵਿੱਚ ਉਹ ਲੱਗ ਜਾਵੇ, ਸਰਕਾਰ ਆਪਣੇ ਤੌਰ 'ਤੇ ਕੰਮ ਕਰਾਵੇ ਜੀ। ਪਿੰਡ ਦਾ ਵਿਕਾਸ ਹੋਣਾ ਚਾਹੀਦਾ ਜੀ। ਅਸੀਂ ਸਾਰੇ ਪੰਚ ਇਕੱਠੇ ਆ ਜੀ।
ਉਦੋਂ।
ਅਸੀਂ ਪੰਜ ਪੈਂਚ ਹੈ ਜੀ, ਚਾਰ ਮੌਜੂਦ ਹੈ ਜੀ, ਇੱਕ ਮੁੰਡਾ ਗਿਆ ਵਾ ਜੀ ਗੱਡੀ ਲੈ ਕੇ, ਉਹ ਵੀ ਆ ਜਾਊਗਾ ਜੀ।
ਵਿਚਾਰ ਹੈ? ਆਪਣਾ ਨਾਮ ਤੇ ਪਹਿਲਾਂ ਕਿੱਥੋਂ ਦੇ ਸਰਪੰਚ ਹੈ ਦੱਸ ਦਿਓ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਮੁਕਤ ਕੌਰ ਹੈ। ਮੈਂ ਚੱਕ ਔਰ ਸਹੋਟੇ ਦੋ ਪਿੰਡਾਂ ਦੀ ਸਰਪੰਚ ਹਾਂ ਅਤੇ ਮੈਨੂੰ ਅੱਜ ਜਾਣਕਾਰੀ ਮਿਲੀ ਵੀ ਮੇਰੇ ਜਿਹੜੇ ਪਿੰਡ ਦੇ ਪੰਚ ਹੈ, ਉਹਨਾਂ ਨੇ ਮਤਲਬ ਮੇਰੇ ਲਈ ਇੱਕ ਐਪਲੀਕੇਸ਼ਨ ਦਿੱਤੀ ਆ ਵੀ ਮੈਂ ਕੋਈ ਕੰਮ ਨਹੀਂ ਕਰ ਰਹੀ ਪਿੰਡ ਦੇ। ਪਰ ਤੁਸੀਂ ਦੱਸੋ, ਮੈਨੂੰ ਜਦ ਸਰਕਾਰ ਵੱਲੋਂ ਕੋਈ ਪੈਸਾ ਨਹੀਂ ਆਇਆ, ਠੀਕ ਹੈ ਜੀ, ਅਤੇ ਮੈਂ ਪੈਸੇ ਕਿੱਥੋਂ ਲਗਾਉਣੇ ਆ? ਬਾਕੀ ਜਿਹੜੇ ਮੈਨੂੰ ਵਿੱਤ ਕਮਿਸ਼ਨ ਦੇ ਪੈਸੇ ਆ ਰਹੇ ਹੈ, ਉਹ ਮੇਰਾ ਕੰਮ ਚੱਲ ਰਿਹਾ ਪਿੰਡ ਦੇ ਵਿੱਚ, ਤੁਸੀਂ ਜਾ ਕੇ ਦੇਖ ਸਕਦੇ ਹੋ, ਪਿੰਡ ਦੇ ਵਿੱਚ ਲੱਗ ਰਿਹਾ ਉਹ। ਅਤੇ ਬਾਕੀ ਹੋਰ ਵੀ ਮਤਲਬ ਪਾਸ ਹੋ ਚੁੱਕੇ ਆ, ਉਹ ਵੀ ਕੰਮ ਸ਼ੁਰੂ ਹੋਣੇ ਆ। ਅਤੇ ਬਾਕੀ ਸਰਕਾਰ ਨਹੀਂ ਦੇ ਰਹੀ ਪੈਸੇ ਤਾਂ ਮੈਂ ਵੀ ਕਿੱਥੋਂ ਲਗਾ ਸਕਦੀ ਹਾਂ? ਅਤੇ ਜਿਹੜੇ ਪੰਚ ਨੇ, ਸਰਪੰਚ ਪੰਚਾਂ ਨੇ ਮੇਰੇ ਖਿਲਾਫ ਮਤਲਬ ਦਿੱਤੀ ਐਪਲੀਕੇਸ਼ਨ, ਅਤੇ ਚਲੋ ਉਹ ਵੀ ਮੇਰੇ ਪਿੰਡ ਦੇ ਆਪਣੇ ਆ ਅਤੇ ਆਪਾਂ ਕੋਈ ਨਾ ਉਹਨਾਂ ਨਾਲ ਵੀ ਮਿਲ ਬੈਠ ਕੇ ਗੱਲ ਕਰਾਂਗੇ। ਅਤੇ ਹਾਂਜੀ, ਦੇਖੋ, ਮੈਂ ਇਸ ਪਿੰਡ ਦੀ ਨੂੰਹ ਹਾਂ ਅਤੇ ਇਹ ਜਿਹੜੇ ਭੈਣ ਮਤਲਬ ਸਰਪੰਚ ਪੰਚ ਹੈ, ਇਹ ਵੀ ਮੇਰੇ ਭੈਣ ਭਰਾ ਹੀ ਆ ਸਾਰੇ। ਅਸੀਂ ਪਿੰਡ ਦੇ ਪਰਿਵਾਰ ਹੀ ਹੁੰਦਾ ਪਿੰਡ ਦਾ ਇੱਕ ਸਾਰਾ ਨਾ। ਅਤੇ ਬਾਕੀ ਇਹਨਾਂ ਦੇ ਵਿੱਚ ਥੋੜ੍ਹੇ ਜਿਹੇ ਜਿੱਦਾਂ ਕੋਈ ਬਾਹਰੀ ਬੰਦੇ ਆ ਕੇ ਥੋੜ੍ਹੀ ਦਖਲਅੰਦਾਜ਼ੀ ਕਰ ਰਹੇ ਆ, ਇਹਨਾਂ ਨੂੰ ਕੁਛ ਕਰ ਰਹੇ ਆ, ਉਹਦੇ ਕਰਕੇ ਇਹਨਾਂ ਇਹ ਸਾਡੇ ਨਾਲ ਥੋੜ੍ਹਾ ਉਹ ਕਰ ਰਹੇ ਆ। ਅਤੇ ਬਾਕੀ ਦੇਖੋ, ਕੰਮ ਤਾਂ ਚੱਲ ਰਹੇ ਆ, ਮੇਰੇ ਵੱਲੋਂ ਤਾਂ ਚੱਲ ਰਹੇ ਆ, ਜਿੰਨੇ ਕੁ ਮੇਰੇ ਮੈਂ ਜਿੰਨੇ ਜੋਗੀ ਹੈਗੀ ਆ ਉਹਨਾਂ ਤਾਂ ਮੇਰਾ ਕੰਮ ਚੱਲ ਰਿਹਾ ਹੈ। ਬਾਕੀ ਹੁਣ ਪੰਜਾਬ ਸਰਕਾਰ ਜਦੋਂ ਕੁਛ ਦੇਗੀ, ਮੈਨੂੰ ਫੰਡ ਦੇਗੀ, ਤਾਂ ਮੈਂ ਤਾਂ ਖੁਦ ਤਿਆਰ ਬੈਠੀ ਹਾਂ ਕੰਮ ਕਰਨ ਲਈ।
ਪਰ ਮੈਨੂੰ ਵੀ ਕੁਛ ਜੇ ਮਿਲੇਗਾ, ਮੈਂ ਵੀ ਤਾਂ ਹੀ ਪਿੰਡ ਦੇ ਵਿਕਾਸ ਲਈ ਕੁਛ ਲਗਾਵਾਂਗੀ, ਕੋਈ ਪੈਸਾ ਲਗਾਵਾਂਗੀ। ਹਾਂਜੀ, ਮੈਂ ਮੈਂ ਸਾਰੇ ਕਿਤੇ ਜਾਂਦੀ ਹਾਂ, ਮੈਂ ਥਾਣੇ 'ਚ ਵੀ ਜਾਂਦੀ ਹਾਂ, ਕਚਹਿਰੀਆਂ 'ਚ ਵੀ ਜਾਂਦੀ ਹਾਂ। ਜਿੱਥੇ ਵੀ ਮੈਨੂੰ ਕੋਈ ਵੀ ਕਹਿੰਦਾ ਵੀ ਸਾਡਾ ਇਹ ਕੰਮ ਹੈ, ਤਾਂ ਆਪਾਂ ਖੁਦ ਪਹਿਲ ਦੇ ਆਧਾਰ 'ਤੇ ਉਹਨਾਂ ਦੇ ਨਾਲ ਜਾਈਦਾ ਹੈ। ਕਦੇ ਮਤਲਬ ਇੱਦਾਂ ਦੀ ਕੋਈ ਦਿੱਕਤ ਨਹੀਂ ਆਈ ਵੀ ਮੈਂ ਕ ਮੇਰੇ ਵੱਲੋਂ ਵੀ ਮੈਂ ਕਦੇ ਉਹਨਾਂ ਨੂੰ ਮਨਾ ਕੀਤਾ ਹੋਵੇ ਜਾਂ ਕੋਈ ਟਾਲ ਮਟੋਲ ਕੀਤੀ ਹੋਵੇ। ਹਮੇਸ਼ਾ ਪਹਿਲ ਦੇ ਆਧਾਰ 'ਤੇ ਜਾਂਦੀ ਹਾਂ ਮੈਂ।
ਮੰਗ ਸਰ ਇਹੀ ਹੈ, ਪਿੰਡ ਦੀ ਉਹ ਮੰਗ ਹੈ ਸਰ ਵੀ ਕੰਮ ਨਹੀਂ ਹੋ ਰਹੇ। ਵਿੱਤ ਕਮਿਸ਼ਨ ਦੇ ਪੈਸੇ ਆਏ, ਉਹਦੇ ਵਿੱਚ ਵੀ ਕੰਮ ਬੰਦਾ ਕਰ ਆ ਕੇ ਕਿਹਾ ਕਰਦਾ, ਉਹਦਾ ਵੀ ਕੰਮ ਨਹੀਂ ਹੋਇਆ ਹੁਣ ਤੱਕ ਵਿਚਾਰੇ ਦਾ। ਇਸ ਕਰਕੇ ਅਸੀਂ ਇਕੱਠੇ ਹੋਏ ਆ ਵੀ ਚਲੋ ਵੀ ਸਾਰੇ ਅਸੀਂ ਇੱਕ ਪਾਸੇ ਹੈ, ਵੀ ਸਾਡਾ ਕੰਮ ਹੋਇਆ ਜਾਵੇ, ਪਿੰਡ ਦਾ ਕੰਮ ਕੀਤਾ ਜਾਵੇ, ਇਹੀ ਮੰਗ ਹੈ ਜੀ।
ਮੈਂ ਚੱਕ ਹੋਲ ਗੱਲ ਦੀ ਵਿਜੇਤਾ ਪੰਚ ਬੋਲ ਰਹੀ ਹਾਂ ਕਿ ਕਮਿਸ਼ਨ ਜੋ ਵੀ ਸਾਨੂੰ ਗ੍ਰਾਂਟ ਆ ਰਹੀ, ਸਾਨੂੰ ਉਹਦੇ ਬਾਰੇ ਕੋਈ ਕੁਛ ਪਤਾ ਨਹੀਂ ਹੈਗਾ। ਨਾ ਹੀ ਸਾਡੀ ਗਲੀ ਮੁਹੱਲੇ ਦਾ ਕੋਈ ਵੀ ਵਿਕਾਸ ਹੋ ਰਿਹਾ, ਨਾ ਨਾਲੀਆਂ, ਨਾ ਸੜਕਾਂ ਬਣ ਰਹੀਆਂ ਨੇ। ਸਾਡੀ ਪ੍ਰਸ਼ਾਸਨ ਨੂੰ ਇਹੀ ਮੰਗ ਹੈ ਕਿ ਗਲੀਆਂ ਸੜਕਾਂ ਬਣਾਈਆਂ ਜਾਣ ਔਰ ਕੋਈ ਵੀ ਕਰਮਚਾਰੀ ਲਗਾਇਆ ਜਾਵੇ, ਜਿਸ ਜਿਹਦੇ ਨਾਲ ਸਾਡੇ ਪਿੰਡ ਦਾ ਵਿਕਾਸ ਹੋ ਸਕੇ।